ਹਾਂਜੀ, ਅੱਜ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਟਿੱਬਾ ਵਿਖੇ ਜਸਵੀਰ ਕਲਾਥ ਹਾਊਸ, ਜਿੱਥੇ ਸੋਹਣੇ ਸੋਹਣੇ ਸੂਟ ਆਏ ਹਨ ਮੇਰੀਆਂ ਭੈਣਾਂ ਵਾਸਤੇ। ਤੁਸੀਂ WhatsApp ਤੇ ਆਨਲਾਈਨ ਵੀ ਮੰਗਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਜਸਵੀਰ ਕਲਾਥ ਹਾਊਸ ਟਿੱਬਾ। ਆਪਾਂ ਸਾਰੀਆਂ ਭੈਣਾਂ ਵਾਸਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨੇਚਰ ਕਰੇਵ ਕਾਟਨ ਤੇ ਕ੍ਰਸ਼ ਕਾਟਨ ਤੇ ਬਰਬਰੀ ਜਾਲ ਵਾਲੇ ਸੂਟ, ਕਾਟਨ ਦੇ ਬਹੁਤ ਸੋਹਣੀਆਂ ਆਈਟਮਾਂ ਲੈ ਕੇ ਆਏ ਆ। ਇੱਥੇ ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ, ਤੌਲੀਏ, ਲਾਈਨਿੰਗਾਂ, ਕਾਟਨ ਦੇ ਦੁਪੱਟੇ, ਹਰ ਤਰ੍ਹਾਂ ਦੇ ਵੈਰਾਈਟੀ ਮਿਲਦੀ ਹੈ ਜੀ। ਤੁਸੀਂ ਇੱਥੇ ਆ ਕੇ ਵਿਜ਼ਿਟ ਕਰਨਾ। ਕਾਟਨ ਦੁਪੱਟੇ, ਪਲੇਨ ਦੁਪੱਟੇ, ਫੁਲਕਾਰੀਆਂ, ਰੰਗਦਾਰ ਦੁਪੱਟੇ, ਲਾਈਨਿੰਗਾਂ ਤੇ ਕਾਟਨ ਦੇ ਸੂਟ, ਬੈੱਡ ਸ਼ੀਟਾਂ, ਕੰਬਲ, ਤੌਲੀਏ, ਪੈਂਟਾਂ, ਸ਼ਰਟਾਂ, ਪੱਗਾਂ, ਕੁੜਤੇ ਪਜਾਮੇ, ਕਾਟਨ ਦੇ ਸੂਟ। ਹਾਂਜੀ, ਮੇਰਾ ਨੰਬਰ ਨੋਟ ਕਰ ਲਓ, ਪਚਾਨਵੇਂ ਜ਼ੀਰੋ ਸਤਾਰਾਂ ਇਕਹੱਤਰ ਇੱਕ ਸੌ ਬਿਆਲੀ, ਤੇ ਆਨਲਾਈਨ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋ।